ਇਸ ਵਕਤ ਅਸੀਂ ਜ਼ਿਲ੍ਹਾ ਮੋਹਾਲੀ ਦੇ ਪਿੰਡ ਪਰਾਗਪੁਰ ਦੇ ਵਿੱਚ ਮੌਜੂਦ ਹਾਂ, ਜੋ ਕਿ ਡੇਰਾਬੱਸੀ ਦੇ ਵਿੱਚ ਪੈਂਦਾ ਹੈ। ਅੱਜ ਤੁਹਾਨੂੰ ਬਹੁਤ ਹੀ ਵਧੀਆ ਚੀਜ਼ ਵਿਖਾਣੀ ਹੈ। ਇਸ ਵਕਤ ਅਸੀਂ Gurudwara Shri Guru Gobind Singh Ji ਪਾਤਸ਼ਾਹੀ ਦਸਵੀਂ ਪਿੰਡ ਪਰਾਗਪੁਰ ਦੇ ਵਿੱਚ ਮੌਜੂਦ ਹਾਂ ਔਰ ਮੇਰੇ ਨਾਲ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਸਰਦਾਰ ਗੁਰਨਾਮ ਸਿੰਘ ਜੀ ਤੇ ਸਰਦਾਰ ਟੇਕ ਸਿੰਘ ਜੀ ਮੌਜੂਦ ਨੇ। ਅੰਦਰ ਚੱਲ ਕੇ ਤੁਹਾਨੂੰ ਬਹੁਤ ਹੀ ਵਧੀਆ ਚੀਜ਼ ਵਿਖਾਣੀ ਹੈ ਤੇ ਤੁਹਾਨੂੰ ਸੇਧ ਵੀ ਮਿਲੂਗੀ। ਜਿੰਨੇ ਵੀ ਗੁਰਦੁਆਰਾ ਸਾਹਿਬ ਅਸੀਂ ਅੱਜ ਤੱਕ ਵੇਖੇ ਆ, ਮੈਂ ਤਾਂ ਪਹਿਲੀ ਵਾਰ ਉਹ ਚੀਜ਼ ਵੇਖੀ ਹੈ। ਆਜੋ ਅੰਦਰ ਚੱਲ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਉਸ ਚੀਜ਼ ਦੇ। ਹਾਂ, ਚੱਲਦੇ ਹਾਂ, ਮੱਥਾ ਟੇਕਦੇ ਹਾਂ।
ਦੇਵ ਦੈਤ ਜਛਨ ਉਪਜਾਇਓ, ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦਿਓ, ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ।
ਇੱਕ ਮਿੰਟ ਆ ਜਾਓ, ਮਾੜਾ ਜਿਹਾ ਉੱਪਰ ਤੱਕ ਆ ਜਾਓ।
ਚੀਟੀ ਤੇ ਕੁੰਚਰ ਅਸਥੂਲਾ।
ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸੁਖਾਸਨ ਵਾਲਾ ਕਮਰਾ ਮੌਜੂਦ ਹੈ, ਜਿਹਨੂੰ ਸੱਚਖੰਡ ਕਿਹਾ ਜਾਂਦਾ ਹੈ।
ਪਾਏ ਤੇ ਸੁਖੀ, ਸੁਖ ਪਾਏ ਸਾਧਨ ਕੇ।
ਪਰ ਚੱਕਦੇ ਹੋਏ ਕਹਿਣੀ ਹੈ। ਸੰਗਤ ਜੀ, ਤੁਹਾਨੂੰ ਵਿਖਾ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਕਿਹਾ ਜਾਂਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚਵਰ, ਜੋ ਕਿ ਭਾਈ ਸਾਹਿਬ ਨੇ ਹੱਥ ਦੇ ਵਿੱਚ ਫੜੀ ਹੋਈ ਹੈ, ਚਵਰ ਛਤਰ, ਛਤਰ ਜਿਹੜਾ ਉੱਤੇ ਝੁੱਲਦਾ, ਜਿਸ ਤਰੀਕੇ ਨਾਲ ਚੰਦੋਆ ਸਾਹਿਬ ਵੀ ਲੱਗਿਆ ਹੋਇਆ ਉੱਤੇ, ਤੇ ਤਖਤ ਦੇ ਮਾਲਕ ਨੇ, ਜਿੱਥੇ ਬੈਠ ਕੇ, ਜਿਸ ਤਖਤ ਦੇ ਉੱਤੇ ਬੈਠ ਕੇ ਕਦੇ ਵੱਡੇ ਵੱਡੇ ਬਾਦਸ਼ਾਹ ਹੁਕਮ ਸੁਣਾਇਆ ਕਰਦੇ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਅਕਾਲ ਤਖਤ ਬਣਾਇਆ ਉਹਨਾਂ ਬਾਦਸ਼ਾਹਾਂ ਤੋਂ ਵੀ ਉੱਪਰ। ਸੋ ਭਾਈ ਸਾਹਿਬ, ਜਿੱਦਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਤਿਕਾਰ ਕਰਦੇ ਹਾਂ, ਵਸਤਰ ਬਣਾਏ ਜਾਂਦੇ ਆ ਵਧੀਆ ਤੋਂ ਵਧੀਆ। ਸਿੱਖ ਆਪਣਾ ਘਰ ਬਾਅਦ ਚ ਬਣਾਉਂਦਾ, ਪਹਿਲਾਂ ਗੁਰੂ ਦਾ ਘਰ ਬਣਾਉਂਦਾ। ਤੇ ਅੱਜ ਮੈਂ ਪਹਿਲੀ ਵਾਰ ਵੇਖਿਆ ਜੀ ਚਵਰ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਉੱਤੇ ਕੀਤੀ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਇਹ ਸਪੈਸ਼ਲ ਕਵਰ ਬਣਾਏ ਹੋਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਮੈਂ ਪਹਿਲੀ ਵਾਰ ਵੇਖਿਆ, ਤਾਂ ਕਿ ਜਿਹੜੀ ਮਿੱਟੀ ਹੈ ਉਹਦੇ ਬਚਾਵ ਦੇ ਲਈ ਕੀਤਾ ਹੋਇਆ ਜੀ ਇਹ।
ਇਹਦੇ ਬਚਾਅ ਵਾਸਤੇ ਵੀ ਕੀਤਾ ਹੋਇਆ ਜੀ, ਨਾਲ ਤੇ ਨਾਲ ਜੀ ਕੋਈ ਮੱਖੀ ਨਾ ਬੈਠੇ ਜਾਂ ਕੋਈ ਗੰਦੇ ਹੱਥ ਨਾ ਲਾ ਦੇਵੇ ਇਹਦੇ ਨਾਲ।
ਕਿਆ ਬਾਤ ਹੈ।
ਇਹ ਜਿੰਨਾ ਚਿਰ ਇਸ ਨੂੰ ਕਵਰ ਰੱਖਾਂਗੇ ਇਹ ਬਿਲਕੁਲ ਸਾਫ਼ ਸੁਥਰੀ ਰਹੇਗੀ।
ਜੀ। ਜੀ।
ਠੀਕ ਹੈ ਜੀ। ਜੇਕਰ ਅਸੀਂ ਇੱਦਾਂ ਰੱਖ ਦਿੰਦੇ, ਕੋਈ ਵੀ ਆ ਕੇ ਆਉਂਦਾ ਜਾਂਦਾ ਹੱਥ ਵੀ ਲਾ ਸਕਦਾ ਆ।
ਜੀ।
ਮੱਥਾ ਟੇਕਦੇ ਅਸੀਂ, ਉਹਦੇ ਹੱਥ ਵੀ ਇੱਥੇ ਲੱਗ ਸਕਦੇ ਆ।
ਜੀ।
ਠੀਕ ਹੈ ਜੀ।
ਜੀ, ਜੀ।
ਇਸ ਕਰਕੇ ਇਸ ਨੂੰ ਬਹੁਤ ਸੰਭਾਲ ਕੇ ਰੱਖਦੇ ਹਾਂ।
ਜੀ।
ਗੁਰੂ ਗ੍ਰੰਥ ਸਾਹਿਬ ਜੀ ਤਰ੍ਹਾਂ ਇਸ ਦਾ ਵੀ ਅਸੀਂ ਇਸੇ ਤਰ੍ਹਾਂ ਸੰਭਾਲ ਕਰਦੇ ਹਾਂ।
ਬਹੁਤ ਖੂਬਸੂਰਤ ਜੀ। ਦੇਖੋ, ਕਿੱਥੋਂ ਤੱਕ ਖਿਆਲ ਰੱਖਿਆ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਜੀ ਦੇ ਸਾਹਮਣੇ ਜਦੋਂ ਵੀ ਸਿੱਖ ਜਾਂਦਾ ਤਾਂ ਸਭ ਤੋਂ ਪਹਿਲਾਂ ਮੱਥਾ ਹੀ ਟੇਕਦਾ।
ਹਾਂਜੀ।
ਤੇ ਕਈ ਵਾਰੀ ਅਸੀਂ ਮੱਥਾ ਟੇਕਦੇ ਹੋਏ ਸਤਿਕਾਰ ਵਜੋਂ ਅਸੀਂ ਹੱਥ ਨੀਚੇ ਵੀ ਲਾ ਕੇ ਮੱਥਾ ਟੇਕਦੇ ਹਾਂ ਤੇ ਉਹ ਫਿਰ ਉਸ ਤੋਂ ਬਾਅਦ ਚੌਰ ਫੜ ਲੈਂਦੇ ਹਾਂ। ਤੇ ਉਹ ਸਿੰਘ ਸਾਹਿਬ ਕਹਿੰਦੇ ਵੀ ਜਿਹੜੇ ਸਾਡੇ ਹੱਥ ਹੈ, ਕਿਉਂਕਿ ਉੱਥੇ ਪੈਰ ਵੀ ਲੱਗੇ ਹੁੰਦੇ ਆ, ਤੇ ਫਿਰ ਉਹ ਗੁਰੂ ਦੀ ਜਿਹੜੀ ਮਰਿਆਦਾ, ਗੁਰੂ ਦਾ ਜਿਹੜਾ ਸਤਿਕਾਰ ਹੈ, ਉਹ ਪੂਰਾ ਕਾਇਮ ਰਹੇ।
ਉਹਦੇ ਲਈ ਦੇਖੋ ਕਿੰਨਾ ਖੂਬਸੂਰਤ ਉਪਰਾਲਾ ਕੀਤਾ ਹੋਇਆ ਔਰ ਇਹ ਸੇਧ ਜਿਹੜੀ ਹੈ ਉਹ ਸਾਰੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿੰਨੇ ਵੀ ਸੇਵਾਦਾਰ ਨੇ ਉਹਨਾਂ ਨੂੰ ਲੈਣੀ ਚਾਹੀਦੀ ਹੈ। ਫਿਰ ਸਿੰਘ ਸਾਹਿਬ, ਜਿਹੜੀ ਇਹ ਸਲਾਈ ਹੈਗੀ ਹੈ, ਇਹ ਫਿਰ ਕਿਹਨਾਂ ਨੇ ਕੀਤੀ ਜੀ?
ਇਹ ਸਾਡੇ ਕੋਲ ਪਹਿਲੇ ਸੇਵਾਦਾਰ ਹੁੰਦੇ ਸੀਗੇ।
ਅੱਛਾ ਜੀ।
ਉਹਨਾਂ ਨੇ ਸ਼ੁਰੂ ਕੀਤੀ ਸੀ ਇਹ।
ਠੀਕ ਹੈ ਜੀ।
ਇਹ 2011-12 ਚ। ਉਸ ਤੋਂ ਅਸੀਂ
ਅੱਛਾ ਜੀ। ਅੱਛਾ, 2011-12 ਤੋਂ ਹੀ?
ਜਦੋਂ ਅਸੀਂ ਇਸ ਗੁਰਦੁਆਰੇ ਚ ਆਏ 2010 ਚ।
ਅੱਛਾ ਜੀ।
ਹਾਂਜੀ।
ਪਾਠੀ ਸਿੰਘ ਹੁੰਦੇ ਸੀ, ਉਹ ਬਹੁਤ ਰਹਿਤ ਮਰਿਆਦਾ ਦਾ ਧਿਆਨ ਰੱਖਦੇ ਸੀਗੇ, ਬਹੁਤ ਜ਼ਿਆਦਾ।
ਬਹੁਤ ਧਿਆਨ ਮਰਿਆਦਾ ਸੀ।
ਅੱਛਾ ਜੀ।
ਤੇ ਉਸੇ ਤੋਂ ਹੀ ਮੈਂ ਵੀ ਉਸੇ ਤੋਂ ਸੇਧ ਲਈ ਪਾਠ ਕਰਨ ਦੀ।
ਠੀਕ ਹੈ।
ਤੇ ਆਪਾਂ ਉਸੇ ਤੋਂ 2017 ਤੋਂ ਮੈਂ ਸੇਵਾ ਕਰ ਰਿਹਾ ਇੱਥੇ।
ਅੱਛਾ ਜੀ, ਅੱਛਾ।
ਤੇ ਉਸ ਨੇ ਵੀ 10-12 ਸਾਲ ਇੱਥੇ ਸੇਵਾ ਕੀਤੀ ਆ।
ਠੀਕ ਹੈ ਜੀ।
ਤੇ ਉਸ ਤੋਂ ਸੇਧ ਲੈ ਕੇ ਅਸੀਂ ਇਹ ਸਾਰਾ ਕੁਝ ਬੜੇ ਹੀ ਮਤਲਬ ਸੁਚੱਜੇ ਢੰਗ ਨਾਲ ਤੇ ਮਰਿਆਦਾ ਅਨੁਸਾਰ ਅਸੀਂ ਕਰੀ ਜਾ ਰਹੇ ਹਾਂ।
ਠੀਕ ਹੈ ਜੀ।
ਇਹ ਬੜੀ ਸੰਭਾਲ ਸਾਫ਼ ਸੁਥਰੀ ਰਹਿੰਦੀ ਹੈ।
ਜੀ।
ਬਾਰ-ਬਾਰ ਉਹ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਹੈ।
ਜੀ।
ਕਵਰ ਰਹਿੰਦਾ, ਡਸਟ ਨਹੀਂ ਪੈਂਦੀ, ਕੋਈ ਮੱਖੀ ਮੱਛਰ ਨਹੀਂ ਲੱਗਦਾ ਹੈਗਾ।
ਜੀ।
ਠੀਕ ਹੈ, ਕੋਈ ਗੰਦੇ ਹੱਥ ਨਹੀਂ ਲੱਗਦੇ ਹੈਗੇ ਜੀ।
ਜੀ, ਜੀ।
ਤੇ ਇਹ ਬਹੁਤ ਜ਼ਰੂਰੀ ਹੈ ਰਹਿਤ ਮਰਿਆਦਾ। ਅਸੀਂ ਸਾਡੀ ਕਮੇਟੀ ਵੱਲੋਂ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿੰਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਹੋਵੇ, ਵੱਧ ਤੋਂ ਵੱਧ ਕੀਤਾ ਜਾਵੇ, ਕਿਸੇ ਵੀ ਤਰੀਕੇ ਨਾਲ ਹੋਵੇ।
ਜੀ।
ਠੀਕ।
ਕਿਉਂਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੁਗੋ ਜੁਗ ਅਟਲ ਨੇ ਔਰ ਚਵਰ ਛਤਰ ਤਖਤ ਦੇ ਮਾਲਕ ਨੇ, ਜਿੱਥੇ ਸਰੀਰਕ ਤੌਰ ਦੇ ਉੱਤੇ, ਦੁਨਿਆਵੀ ਤੌਰ ਦੇ ਉੱਤੇ ਸਿੱਖਾਂ ਦੀ ਅਗਵਾਈ ਕਰਦੇ ਨੇ, ਉੱਥੇ ਰੂਹ ਨੂੰ ਰੂਹਾਨੀ ਤੌਰ ਦੇ ਉੱਤੇ ਪਰਮਾਤਮਾ ਦੇ ਨਾਲ ਜੋੜਨ ਦਾ ਵੀ ਰਸਤਾ ਹੀ ਨਹੀਂ ਦੱਸਦੇ, ਬਲਕਿ ਪਰਮਾਤਮਾ ਦੇ ਨਾਲ ਮਿਲਾਪ ਕਰਵਾਉਂਦੇ ਨੇ, ਗੱਲਾਂ ਕਰਵਾਉਂਦੇ ਨੇ ਪਰਮਾਤਮਾ ਦੇ ਨਾਲ, ਔਰ ਖੁਦ ਆਪ ਪੋਥੀ ਪਰਮੇਸ਼ਰ ਕਾ ਥਾਨ ਹਨ। ਸਾਡੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ। ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਹੋਰ ਗੁਰਦੁਆਰੇ ਸਾਹਿਬਾਨਾਂ ਦੇ ਜਿੰਨੇ ਵੀ ਸੇਵਾਦਾਰ ਨੇ, ਸਾਡੇ ਸਿੱਖ ਭਰਾ ਨੇ, ਤਾਂ ਕਿ ਉਹਨਾਂ ਨੂੰ ਵੀ ਸੇਧ ਮਿਲ ਸਕੇ। ਤੁਹਾਨੂੰ ਵਿਖਾ ਰਹੇ ਹਾਂ ਕਿਸ ਤਰੀਕੇ ਨਾਲ। ਇੱਕ ਵਾਰੀ ਕੱਢ ਕੇ ਵਿਖਾ ਦੂੰਗੇ ਜੀ? ਸੋ ਇਹ ਜਿਹੜੀ ਚਵਰ ਹੈ, ਦੇਖੋ ਤੁਸੀਂ, ਖੂਬਸੂਰਤ ਚਵਰ, ਤੇ ਹੁਣ ਪੂਰਾ ਬਚਾਅ ਰਹਿੰਦਾ ਕਿ ਕੋਈ ਵੀ ਇਸ ਤਰੀਕੇ ਦਾ ਕੋਈ ਮੱਖੀ ਮੱਛਰ, ਕੋਈ ਇਨਸੈਕਟੀਸਾਈਡ ਜਿਹੜਾ ਹੈਗਾ, ਉਹ ਵੀ ਨਾ ਇਹਦੇ ਉੱਤੇ ਬੈਠ ਸਕੇ, ਔਰ ਕਿਸੇ ਵੀ ਤਰੀਕੇ ਦੇ ਜਿਹੜੇ ਹੱਥ ਨੇ, ਜੇਕਰ ਭੁੱਲ ਭੁਲੇਖੇ ਵੀ ਕੋਈ ਹੱਥ ਸਾਫ਼ ਨਹੀਂ ਨੇ, ਕਿਤੇ ਲੱਗ ਵੀ ਜਾਂਦੇ ਨੇ, ਤਾਂ ਉਹਨਾਂ ਦਾ ਵੀ ਬਚਾਅ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸੇ ਕਾ ਜਾਣੋਈ। ਆਸਾ ਮਹਲਾ ਚੌਥਾ। ਤੂੰ ਕਰਤਾ ਸਚਿਆਰ ਮੈੜਾ ਸਾਈ, ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹੋਵਾਈ। ਰਹਾਉ।